5 ਮਿੰਟ ਲਾ ਕੇ ਸਾਨੂੰ ਜੋ ਚੱਕਿਆ ਤਾਂ ਲਹੂ ਨਿਕਲਿਆ ਪਾਸੇ ਡਿੱਗਿਆ।
ਵੱਜਿਆ ਕੀ ਹੈ ਇਹਦੇ ਮੁੰਡੇ
ਫੈਰ ਵੱਜਾ ਵੀ ਐਡਾ ਮੂਹਰਾ ਇੱਥੇ ਇੱਥੇ ਐਡਾ ਮੂਹਰਾ।
ਕਿਹੜਾ ਬੰਬਾ ਵੀਰੇ ਕਿਹੜਾ ਬੰਬਾ ਹਾਂ?
ये जी आंसू गैस का गोला है जी।
ਅੱਛਾ।
ਇਹ ਇਹ ਸਿੱਟੇ ਨੇ ਉਧਰੋਂ?
हाँ जी ये छुट्टे हैं जी तीन प्रकार के गोले छुट्टे हैं जी।
ਕਿਹੜੇ ਕਿਹੜੇ?
एक तो आंसू गैस का गोला जी जो धुआं देगा अंदर ऊपर से धुआं देगा अंदर और एक जो है नीचे आके फटता है।
अच्छा।
मेरे ऊपर फट गया मेरी टांग फट गई।
अच्छा।
कितने फट गया वो ओड़े फट जाएगा जी।
अच्छा।
और एक है जी प्लास्टिक गोली जो सीने पर लगते हैं जी। और ये एक है जी आंसू गैस के गोले इसके अंदर ये है जी छेद है जी धुएं निकलते हैं जी।
ਨਿਕਲਦਾ ਹਾਂ।
जो बजता है उसके अंदर छेद नहीं है जी सिर्फ फटता है जी।
ਫਟਦਾ
ਫਟਦਾ ਹੈ।
वो फटता है जी।
ਪਲਾਸਟਿਕ का ये ਲੋਗਾ
हाँ जो फटता भी है और कहीं पड़ गया जी वो फाटता भी है जी।
ਇਹ- ਇਹਦੇ ਅੰਦਰੋਂ ਧੂੰਆਂ ਨਿਕਲਦਾ ਸਿਰਫ।
हाँ जी इसके अंदर धुआं निकलता है जी।
ਅੱਛਾ।
ਹਾਂ।
ਹੁਣ ਕੀ ਕੁਛ ਨੁਕਸਾਨ ਕੀ ਕੁਛ
ਕੋਈ ਕੋਈ ਵੱਡਾ ਨੁਕਸਾਨ ਤਾਂ ਨਹੀਂ ਹੋਇਆ?
नुकसान बहुत हो गया जी कम से कम बीस पच्चीस घायल हो गए जी किसान जो एम्बुलेंस के जरिए पहुंचा दिए अस्पताल में पहुंचा दिए जी।
अच्छा जी। ਹਸਪਤਾਲ में ਠੀਕ ਹੈ। ਔਰ ਨਾਲ ਵੀ ਲੈ ਕੇ ਬੰਦਿਆਂ ਨੂੰ ਜਾ ਕੇ ਉਹ, ਆਪਣੇ ਇੱਧਰ ਨੌਜਵਾਨਾਂ ਨੂੰ।
ਕੇ ਲੜਕੇ ਦੇ ਉਧਰੋਂ ਲੈ ਗਏ ਉਠਾ ਕੇ ਕਹਿੰਦੇ ਉਧਰ ਲੈ।
ना जी उधरले कोई लेके जी उधरले नुकसान करते हैं जी सिर्फ।
मैंने तो बकवाई
उठा के नहीं लेते जी।
वो बोल रहे थे भी 10 11 आदमी उठा के ले गए वो।
ना उठा के लेके वो घायल करते हैं जी सिर्फ।
नहीं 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 कोई नहीं।
उसके
वो के
कहते नहीं उस टाइम ले गए तो है नहीं लेकिन जख्मी बहुत ज्यादा हुई।
जख्मी बहुत हो गए जी।
ਨਹੀਂ ਬਾਤ ਸੁਣਨ ਚ ਆ ਰਹੀ ਹੈ ਇੱਕ ਕਹਿੰਦੇ ਵੀ ਆਪਣੇ ਮੁੰਡਿਆਂ ਨੂੰ ਉਧਰ ਲੈ ਕੇ ਖਿੱਚ ਕੇ ਪਰਲੇ ਪਾਸੇ।
हाँ खेतों से ले गए जी।
कोई बात नहीं।
ਚਾਰ ਪੰਜ ਮੁੰਡਿਆਂ ਨੂੰ ਲੈ ਗਏ ਸਾਡੇ ਸਾਹਮਣੇ ਲੈ ਕੇ ਗਏ ਨੇ। ਇੱਕ ਬਜ਼ੁਰਗ ਤਾਂ ਇੰਨੀ ਸੋਟੀਆਂ ਮਾਰੀਆਂ ਗਈਆਂ ਨੇ।
ਹਾਂ।
ਐਡੀ ਗੰਦੀ ਸਰਕਾਰ ਵੀ ਬਜ਼ੁਰਗਾਂ ਨੂੰ ਵੀ ਨਹੀਂ ਦੇਖ ਰਹੀ। ਉਹਦਾ ਵਿਚਾਰਾ ਤੁਰੰਤ ਪਿੱਛੇ ਮੁੜ ਰਿਹਾ ਸੀ।
ਉਹ ਭਾਈ ਸਾਹਿਬ
ਨੂੰ ਪਿੱਛੇ ਮੁੜ ਰਿਹਾ ਸੀ ਉਹਦੇ ਵੀ ਸੋਟੀਆਂ ਮਾਰ ਕੇ ਚੱਕ ਕੇ ਲੈ ਕੇ ਗਏ ਨੇ।
ਨਾ ਬਾਈ ਬਾਈ ਆਪਣੇ ਕਿਹੜੇ- ਇੱਕ ਮਿੰਟ ਬਾਈ ਆਪਣੇ ਕਿਹੜੇ ਮੁੰਡੇ ਦੇ ਕਿਹੜੇ ਨੂੰ ਲੈ ਕੇ ਗਏ ਨੇ ਕੈ ਮੁੰਡਿਆਂ ਨੂੰ ਲੈ ਕੇ ਗਏ ਨੇ ਦੇਖਿਓ।
ਚਾਰ ਪੰਜ ਮੁੰਡਿਆਂ ਨੂੰ ਲੈ ਕੇ ਬਾਈ ਜੀ ਖਿੱਚ ਕੇ ਜਮਾ ਧੱਕੇ ਨਾਲ ਖਿੱਚ ਕੇ ਲੈ ਗਏ ਨੇ।
ਜਮਾ ਅੱਖੋਂ ਦੇਖਿਆ ਤੁਸੀਂ?
ਹਾਂ ਜਮਾ ਅੱਖੋਂ ਦੇਖਿਆ ਸੀ ਨੇ ਬਾਈ। ਚਾਰ ਪੰਜ ਕਿਸਾਨਾਂ ਨੂੰ ਲੈ ਗਏ। ਇੱਕ ਮੁੰਡੇ ਦੇ ਸਿਰ 'ਚ ਗੋਲੀ ਮਾਰੀ ਬਾਈ ਸਰੇਆਮ ਗੋਲੀ ਮਾਰੀ ਹੈ।
ਮਰ ਗਿਆ ਬਈ?
ਹਾਂ ਮਰ ਗਿਆ ਬਾਈ। ਹਾਂ। ਇੱਥੇ ਗੋਲੀ ਲੱਗੀ ਹੈ ਬਾਈ ਸਿਰ 'ਚ।
ਅੱਛਾ ਇੱਕ ਦੇ ਬੰਬ ਵੱਜਿਆ ਸੁਣਿਆ
ਹਾਂ ਬੰਬ ਵੱਜਿਆ ਬਾਈ ਕਈਆਂ ਦੇ ਵੱਜਿਆ ਬਾਈ ਬੰਬ ਦਾ ਤੋਲੇ ਨਹੀਂ ਕਿਸਾਨਾਂ ਦੇ।
ਅੱਛਾ।
15 16 ਮੁਸ ਕਿਸਾਨਾਂ ਦੇ ਬੰਬ ਵੱਜੇ ਨੇ।
भाई साहब क्रांति में हजार भी हो सका पचास हजार भी हो सका, कोई बात नहीं डरते को
ਹਾਂਜੀ। ਲੇਕਿਨ ਹੁਣ ਡਰਦੇ ਤਾਂ ਨਹੀਂ ਹੈਗੇ ਡਰਨ ਵਾਲੀ ਕੋਈ ਗੱਲ ਨਹੀਂ ਹੈਗੀ।
भाई डरते को नहीं किस होते भी।
ਇਹ ਪੰਜਾਬ ਦੀ ਸ਼ਹੀਦਾਂ ਦੀ ਧਰਤੀ ਹੈ।
हमारा कानून लेकर जाना सारे जो लगा रखे हैं।
ਠੀਕ ਹੈ ਜੀ।
ओके भाई।
ਆਹ ਵੱਜੀ ਉਹਦੇ ਬਾਈ। ਆਹ ਮੈਂ ਉੱਥੇ ਕੋਲੇ ਖੜਾ ਸੀਗਾ। ਮੈਂ ਜਮਾ ਕੋਲੇ ਸੀਗਾ।
ਧੱਕਾ ਨਾ ਕਰੋ ਬਾਈ ਇੱਕ ਮਿੰਟ ਯਾਰ।
ਆਹ ਲੈ ਕੇ ਗਏ ਬੰਦੇ ਚੱਕ ਕੇ ਆ ਸਿਰ ਚ ਮੋਹਰਾ ਕੱਢਿਆ ਪਿਆ ਸਿਰ ਚ ਬਾਈ। ਆਹ ਲੈ ਗਏ ਚੱਕ ਕੇ।
ਸਿਰ 'ਚ ਗੋਲੀ ਵੱਜੀ ਹੋਈ ਹੈ।
ਅੱਛਾ।
ਆਹ ਸਿਰ ਚ ਬਈ ਮੋਹਰਾ ਕੱਢਤਾ ਏਡਾ ਯਾਰ ਤੇ ਅਸੀਂ ਦੱਬੀ ਗਏ ਸਾਨੂੰ ਤਾਂ ਐ ਸੀਗਾ ਕਿਤੇ ਅਹ, ਚੱਕਰ ਚੁੱਕਰ ਆ ਗਿਆ।
ਪਹਿਲਾਂ ਬੰਬ ਚਲਾ ਕੇ
ਸਾਨੂੰ ਬਿਲਕੁਲ ਅੱਗੇ ਅੱਗੇ ਸੀ ਬਾਈ ਉਦੋਂ ਕਦੇ
ਬਾਈ ਸਾਈਡ ਤੇ ਸੀਗਾ। ਸਾਨੂੰ ਐ ਕਿ ਦੌਰਾ ਦੂਰਾ ਪੈ ਗਿਆ ਸੀ ਤਾਂ ਇੱਕ ਬਾਬਾ ਹੋਰ ਸੀਗਾ ਨਾਲ ਬਾਬੇ ਨੂੰ ਉੱਥੇ ਫੇਰ ਦੱਬੀ ਗਿਆ ਸੀ ਕੋਲ ਕਰੀਏ। ਜਦੋਂ 5 ਮਿੰਟ ਲਾ ਕੇ ਸਾਨੂੰ ਜੋ ਚੱਕਿਆ ਤਾਂ ਲਹੂ ਨਿਕਲਿਆ ਪਾਸੇ ਡਿੱਗਿਆ।
ਵੱਜਿਆ ਕੀ ਹੈ ਇਹਦੇ ਮੁੰਡੇ
ਫੈਰ ਵੱਜਾ ਵੀ ਐਡਾ ਮੋਹਰਾ ਇੱਥੇ ਇੱਥੇ ਐਡਾ ਮੋਹਰਾ।
ਪੱਕਾ ਪੱਕੀ ਮਾਰ ਰਹੇ
ਪੱਕੀ ਬਾਈ
ਨਾਲੇ ਕਹਿ ਰਹੇ ਨੇ ਨਾਲੇ ਕਹਿ ਰਹੇ ਨੇ ਪਲਾਸਟਿਕ ਦੀਆਂ ਗੋਲੀਆਂ ਚਲਾਉਂਦੇ ਨੇ।
ਬਾਈ ਪਿੱਤਲ ਦਾ।
ਬੱਚੇ ਨਾਲ ਪੱਕੀਆਂ ਗੋਲੀਆਂ ਵੀ
ਪੱਕੀ ਗੋਲੀ ਮਾਰ
ਪਿੱਤਲ ਦਾ ਐਡਾ ਵੀ ਰੌਂਸ ਹੈ ਸਾਨੂੰ। ਇੱਥੇ ਬਾਈ ਕੁਲੀ ਉਹ ਵੀ ਨਾਲ ਮੇਰੇ ਨਾਲ ਉਹ ਮੁੰਡਾ ਉਹਦੇ ਕੋਲੇ ਨਾਲ ਲਈ ਫਿਰਦਾ ਉਹ। ਐਡਾ ਰੌਂਸ ਹੈ ਸਾਨੂੰ।
ਅੱਛਾ
ਅੱਛਾ।
ਸਿਰ ਚ ਐਡਾ ਮੋਹਰਾ ਕੱਢਤਾ ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਕਿੱਥੋਂ ਕਿੱਧਰੋਂ
ਚੱਕ ਕੇ ਕੌਣ ਲੈ ਗਏ ਉਹਨੂੰ?
ਐਂਬੂਲੈਂਸ ਤੇ ਹੁਣ ਭੇਜਿਆ ਬਾਈ।
ਐਂਬੂਲੈਂਸ ਹੁਣ ਭੇਜਿਆ।
ਮਰ ਗਿਆ ਬਈ ਹੈ ਨਹੀਂ ਬੰਦ ਮੁੰਡਾ ਗਿਆ।
ਮਰ ਗਿਆ ਬਈ।
ਅਹ, ਕਿੰਨੇ ਮੁੰਡੇ ਆਪਣੇ ਸ਼ਹੀਦ ਹੋਏ ਨੇ ਅੱਗੇ ਕੋਈ ਪਤਾ ਹੋਵੇ ਕਹਿੰਦੇ
ਇੱਕ ਪਹਿਲਾਂ ਬਾਈ ਪੱਟ 'ਚ 20 ਕੁ ਮਿੰਟ ਪਹਿਲਾਂ ਤੇ ਦੋ ਤਿੰਨ ਲੱਤਾਂ ਟੁੱਟ ਗਈਆਂ ਉਧਰ ਹਰਿਆਣੇ ਵਾਲੀ ਲੈ ਗਏ ਵਾਟਰ ਚੱਕ ਜ਼ਖਮੀ ਬਹੁਤ ਹੋਏ ਨੇ ਜੀ।
ਇੱਕ ਜਣੇ ਦੀ ਮੌਤ ਹੋਈ ਜ਼ਖਮੀ ਬਹੁਤ ਹੋਏ।
10 ਬੰਦੇ ਜ਼ਖਮੀ ਹੋਏ ਨੇ।
ਅੱਛਾ ਬਾਈ।
100% ਪੱਕੀ ਸਲਾਹ, ਪੱਕਾ ਕੰਮ।
ਸਮੱਸਿਆ ਕੋਈ ਵੀ ਹੋਵੇ, love marriage, breakup solution.
Phone ਕਰੋ, ਸਮਾਧਾਨ ਪਾਓ।
ਲੱਕੀ ਨੰਬਰ, ਆਪਣਾ ਪਿਆਰ ਵਾਪਸ ਪਾਓ।
ਗ੍ਰੈਂਡ ਨੌਕਰੀ, ਕਾਰੋਬਾਰ,
ਪਤੀ ਪਤਨੀ।